ਲੋ ਜੀ, ਅਸੀਂ ਅ, ਇਸ ਟਾਈਮ ਹੈਗੇ ਆ ਪਿੰਡ ਗੱਗੋਮਾਹਲ ਦੇ ਵਿੱਚ।
ਸਤਿ ਸ੍ਰੀ ਅਕਾਲ ਵੀਰ।
ਤੁਸੀਂ ਦੇਖ ਸਕਦੇ ਹੋ ਜੀ, ਉੱਪਰ ਆਪਾਂ ਤਰਪਾਲਾਂ ਵਗੈਰਾ ਪਾ ਲੀਆਂ ਵਾ ਤੇ ਧੁੱਪੇ ਰਹਿਣ ਵਾਸਤੇ ਹੋ ਗਏ ਆ ਮਜਬੂਰ। ਤੇ ਪਾਣੀ ਬਹੁਤ ਜ਼ਿਆਦਾ ਹੀ ਇੱਥੇ ਇਸ ਟਾਈਮ ਜਿਹੜਾ ਪਹੁੰਚ ਗਿਆ।
ਜਾਨ ਹੋ ਗਈ ਪਰੇਸ਼ਾਨ,
ਤੁਸੀਂ ਦੇਖੋ, ਉੱਪਰ ਰਹਿੰਦੇ ਪਏ ਆ, ਤਰਪਾਲਾਂ ਪਾਈਆਂ ਪਈਆਂ ਉੱਪਰ, ਤੁਸੀਂ ਦੇਖ ਸਕਦੇ ਸਮਾਨ ਦੇ ਉੱਤੇ।
ਜਾਨ ਡੁੱਬ ਗਈ।
ਤੇ ਪਾਣੀ ਚੈੱਕ ਕਰੋ ਤੁਸੀਂ ਉਹ ਬਾਹਰ ਸਾਰਾ ਹੀ ਗੱਗੋਮਾਹਲ ਸਾਰਾ ਹੀ ਆਲੇ ਦੁਆਲੇ ਡੁੱਬ ਚੁੱਕਿਆ। ਇੱਧਰ ਦੇਖੋ, ਸਾਰਾ ਹੀ ਆ ਤਰਪਾਲਾਂ ਪਾਈਆਂ ਉੱਤੇ ਤੇ ਤਰਪਾਲਾਂ 'ਚ ਰਹਿਣ ਲਈ ਮਜਬੂਰ ਹੋ ਗਏ ਆ। ਸਮਾਨ ਸਮੂਨ ਸਾਰਾ ਢੱਕਿਆ ਪਿਆ ਵਾ, ਕਿਉਂਕਿ ਮੀਂਹ ਦਾ ਮੌਸਮ, ਉੱਤੇ ਬੱਦਲ ਵੀ ਹੋ ਗਿਆ ਵਾ ਤੇ ਮੀਂਹ ਦਾ ਮੌਸਮ ਸਾਰਾ ਬਣਿਆ ਪਿਆ ਵਾ। ਤੇ ਆ ਤੁਸੀਂ ਘਰਾਂ ਦੇ ਵਿੱਚ ਪਾਣੀ ਚੈੱਕ ਕਰੋ, ਇੱਧਰ ਵੇਖੋ, ਪਾਣੀ ਬਹੁਤ ਹੀ ਜ਼ਿਆਦਾ ਜਿਹੜਾ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਅਜੇ ਤੇ ਕੋਠੇ ਵੀ ਡਿੱਗਦੇ ਪਏ ਆ। ਤੁਸੀਂ ਦੇਖੋ ਸਾਹਮਣੇ ਕੱਚੇ ਕੋਠੇ ਵੀ ਥੱਲੇ ਡਿੱਗਦੇ ਪਏ ਆ। ਤੇ ਪਾਣੀ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਇਸ ਟਾਈਮ ਜਿਹੜਾ ਪਾਣੀ ਆ ਗੱਗੋਮਾਹਲ ਪਿੰਡ ਦੇ ਵਿੱਚ। ਤੇ ਇਹ ਸਾਰਾ ਪਾਣੀ ਜਾਂਦਾ ਪਿਆ ਅਜਨਾਲੇ ਵਾਲੀ ਸਾਈਡ ਨੂੰ। ਤੇ ਅਜਨਾਲੇ ਵਾਲੇ ਲੋਕ ਆਪਣਾ ਮੇਰਾ ਵੀ ਸਮਾਨ ਸਮੂਨ ਆਪਣਾ ਸਾਂਭ ਲਓ ਅਜਨਾਲੇ ਵਾਲਿਓ, ਪਾਣੀ ਬਹੁਤ ਜ਼ਿਆਦਾ ਹੈ ਇਸ ਟਾਈਮ ਗੱਗੋਮਾਹਲੋਂ ਅਜਨਾਲੇ ਵਾਲੀ ਸਾਈਡ ਨੂੰ, ਸੱਕੀ ਵੱਲ ਨੂੰ ਜਾਂਦਾ ਪਿਆ ਜੇ। ਤੇ ਤੁਸੀਂ ਦੇਖ ਸਕਦੇ ਜੀ, ਉਹ ਸਾਹਮਣੇ ਲੱਗੀਆਂ ਪਈਆਂ ਸਰਕਾਰੀਆਂ ਗੱਡੀਆਂ, ਉਹ ਦੇਖੋ ਮੰਤਰੀ ਵਗੈਰਾ ਕੋਈ ਆਇਆ ਵਾ। ਤੇ ਕੋਈ ਇੱਥੋਂ ਤੱਕ ਕੋਈ ਸਮਾਨ ਨਹੀਂ ਜੇ ਪਹੁੰਚਣ ਡਿਆ। ਤੁਸੀਂ ਉਹ ਸਾਹਮ- ਉਹ ਸਾਹਮਣੇ ਚੈੱਕ ਕਰੋ, ਗੱਡੀਆਂ ਲੱਗੀਆਂ ਸਰਕਾਰੀ, ਬਾਹਰੋਂ ਬਾਹਰ ਹੀ ਸਮਾਨ ਦੇ ਕੇ ਪਤਾ ਨਹੀਂ ਜਾਣ ਡੇ ਕਿ ਨਹੀਂ ਜਾਣ ਡੇ, ਉੱਥੇ ਦੇਈ ਜਾਣ ਡੇ ਆ। ਇੱਥੋਂ ਤੱਕ ਕੋਈ ਨਹੀਂ ਪਹੁੰਚਣ ਡਿਆ। ਤੁਸੀਂ ਘਰਾਂ ਦੇ ਵਿੱਚ ਪਾਣੀ ਚੈੱਕ ਕਰੋ। ਤੇ ਜੇ ਉਹਨਾਂ ਤੱਕ ਵੀਡੀਓ ਪਹੁੰਚਦੀ, ਇਹਨਾਂ ਤੱਕ ਪਹੁੰਚਾਓ ਵੀ ਪਾਣੀ ਤੱਕ ਤੇ ਪਹੁੰਚਾ ਦਿਓ ਲੋਕਾਂ ਦੇ ਘਰਾਂ ਵਿੱਚ। ਇੱਧਰ ਕੋਈ ਨਹੀਂ ਵੜਦਾ ਪਿਆ, ਨਾ ਕੋਈ ਬੇੜੀ ਹੈਗੀ। ਬਸ ਬਾਹਰ ਵਾਰੀ ਰੋਡ ਤੇ ਲੱਗ ਲੱਗ ਕੇ ਉੱਥੋਂ ਹੀ ਲੋਕਾਂ ਨੂੰ ਸਮਾਨ ਦੇ ਕੇ ਦੇ ਜਾਈ ਜਾਣ ਡੇ ਤੇ ਪਿੰਡ ਦੇ ਲੋਕ ਇੱਥੇ ਤਿਹਾਏ ਡੇ ਮਰਨ। ਪੀਣ ਵਾਸਤੇ ਪਾਣੀ ਨਹੀਂ ਲੋਕਾਂ ਕੋਲ ਹੈਗਾ ਇੱਥੋਂ ਤੱਕ। ਇੱਥੇ ਤੁਸੀਂ ਵੇਖੋ, ਆ ਬਾਹਰ ਤੰਬੂ ਲਾ ਕੇ ਉੱਤੇ ਰਹਿਣ ਲਈ ਮਜਬੂਰ ਹੋ ਗਏ ਆਪਾਂ।
ਓਏ ਉਹ ਆਏ ਹੀ ਲੈ ਕੇ ਟਰਾਲੀਆਂ।
ਤੇ ਉਹ ਸਾਹਮਣੇ ਰੋਡ ਦੇ ਉੱਤੇ, ਉਹ ਤੁਸੀਂ ਵੇਖੋ, ਰੋਡ ਦੇ ਉੱਤੇ ਹੀ ਅੱਡੇ ਉੱਡੇ ਦੇ ਸਮਾਨ ਦੇ ਕੇ ਉੱਥੋਂ ਹੀ ਵਾਪਸ ਮੁੜੀ ਜਾਣ ਡੇ ਤੇ ਜਿਹੜੇ ਪਿੰਡ ਦੇ ਵਿੱਚ ਉਹਨਾਂ ਤੱਕ ਕੁੱਖ ਨਹੀਂ ਪਹੁੰਚਣ ਡਿਆ। ਤੇ ਇੱਥੋਂ ਬਾਹਰ ਜਾਇਆ ਜਾਊ, ਤੁਸੀਂ ਦੇਖੋ ਕਿੰਨਾ ਪਾਣੀ, ਬਾਹਰ ਜਾਇਆ ਜਾਊ ਤੇ ਸਮਾਨ ਲੈ ਕੇ ਆਵਾਂ ਕਿਤੇ ਅੱਡੇ ਉੱਡੇ ਵੱਲ ਜਾ ਕੇ। ਇੱਥੋਂ ਤੇ ਬਾਹਰ ਤੇ ਨਿਕਲਿਆ ਨਹੀਂ ਜਾਣ ਡਿਆ ਪਿੰਡ ਦੇ ਵਿੱਚੋਂ, ਤੇ ਬਾਹਰ ਹੀ ਦੇ ਦੇ ਕੇ ਸਮਾਨ ਜਾਈ ਜਾਣ ਡੇ, ਨਾ ਕੋਈ ਬੇੜੀ ਆਉਂਦੀ ਨਾ ਕੁਝ। ਤੇ ਭਗਵੰਤ ਮਾਨ ਦਾ ਹੈਲੀਕਾਪਟਰ ਤੇ ਆ ਇੱਥੇ ਲੁਕਾ ਕੇ ਰੱਖਿਆ ਆਪਾਂ ਥੱਲੇ, ਜਿਹੜਾ ਆਂਦਾ ਸੀ ਪੰਜਾਬੀਆਂ ਕੋਲ, ਉੱਤੇ ਹੀ ਬਾਹਰ ਜਾਣ ਡੇ ਆਪਾਂ, ਉੱਤੇ ਹੋ ਕੇ ਆਉਣ ਡੇ ਜੇ। ਉਹ ਤੇ ਭਗਵੰਤ ਮਾਨ ਦਾ ਹੈਲੀਕਾਪਟਰ ਤੇ ਇੱਥੇ ਲੱਗਾ ਸਾਡੇ ਕੋਲ ਹੀ, ਜਿਹੜਾ ਆਂਦਾ ਸੀ ਪੰਜਾਬ ਦੇ ਲੋਕਾਂ ਲਈ ਸੇਵਾ ਲਈ ਲਾਤਾ। ਇੱਥੇ ਤੱਕ ਕੋਈ ਸੇਵਾ ਨਹੀਂ ਜੇ ਪਹੁੰਚੀ ਅਜੇ ਤੱਕ। ਤੁਸੀਂ ਵੇਖ ਸਕਦੇ ਆ ਪਾਣੀ ਘਰਾਂ ਤੱਕ। ਇੱਥੋਂ ਆਪਾਂ ਬਾਹਰ ਜਾਵਾਂਗੇ ਤੇ ਫੇਰ ਹੀ ਅ, ਕੋਈ ਸਮਾਨ ਲੈ ਕੇ ਆਵਾਂਗੇ। ਅੱਡੇ ਤੇ ਸਮਾਨ ਦੇ ਦੇ ਜਾਈ ਜਾਣ ਡੇ ਤੇ ਇੱਥੋਂ ਬਾਹਰ ਜਾਇਆ ਜਾਣ ਨਹੀਂ ਡਿਆ। ਨਾ ਇਹਨਾਂ ਕੋਲ ਕੋਈ ਬੇੜੀ ਹੈਗੀ ਪੰਜਾਬ ਸਰਕਾਰ ਕੋਈ ਜਿਹੜੀ ਇੱਥੋਂ ਤੱਕ ਆ ਜੇ। ਤੇ ਉਹ ਸਾਹਮਣੇ ਘਰ ਵੇਖ ਲਓ, ਉਹਦਾ ਘਰ ਵੀ ਸਾਰਾ ਡੁੱਬਿਆ ਪਿਆ ਜੇ। ਅਜੇ ਤੱਕ ਕਿੱਥੇ ਸਮਾਨ ਕਿੱਥੇ ਪਹੁੰਚਣਾ ਇਹਨਾਂ ਤੱਕ? ਬਹੁਤ ਮਾੜਾ। ਉਹ ਘਰ ਦੀਆਂ ਸਾਹਮਣੇ ਨੀਹਾਂ ਵੀ ਬਹਿ ਗਈਆਂ ਜੇ ਉੱਤੇ ਉਹ ਡੇ ਆਵਾਜ਼ਾਂ ਵੀ ਮਾਰਦੇ ਵੀ ਸਾਨੂੰ ਲੈ ਜਾਓ, ਲੈ ਜਾਓ ਇੱਥੇ। ਬਹੁਤ ਮਾੜਾ ਹਾਲ ਹੋਇਆ ਜੇ ਲੋਕਾਂ ਦਾ ਪਿੰਡ ਗੱਗੋਮਾਹਲ ਦੇ ਵਿੱਚ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਸਮਾਨ ਜਿਹੜਾ ਖਾਣ ਪੀਣ ਵਾਲਾ, ਪਾਣੀ ਪੂਣੀ ਜਿਹੜਾ ਲੋਕਾਂ ਦੇ ਘਰ ਤੱਕ ਪਹੁੰਚ ਸਕੇ। ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ। ਤੇ ਪਾਣੀ ਤੁਸੀਂ ਚੈੱਕ ਕਰੋ, ਪਾਣੀ ਦਾ ਕਿੰਨੀ ਤੇਜ਼ ਪਾਣੀ ਜਾਂਦਾ ਪਿਆ ਇਸ ਟਾਈਮ ਇੱਥੋਂ। ਸਾਰਾ ਕੁਝ ਹੀ ਡੁੱਬ ਚੁੱਕਿਆ, ਲੋਕਾਂ ਦੀਆਂ ਕੰਧਾਂ ਤੱਕ ਡਿੱਗ ਪਈਆਂ ਇੱਥੋਂ।